ਦੇ ਬੁੱਤ ਤੋੜਨ ਦੇ ਮਾਮਲੇ ਦੇ ਵਿੱਚ ਹੁਣ ਐਕਸ਼ਨ ਲਿਆ ਜਾਵੇਗਾ। ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹੀ ਦੀ ਧਾਰਾ ਲੱਗੀ ਹੈ ਤੇ ਕੇਸ ਦੇ ਵਿੱਚ ਬੀਐਨਐਸ ਦੀ ਧਾਰਾ 152 ਇਸ ਮੌਕੇ ਜੋੜੀ ਗਈ ਹੈ। ਤਾਂ ਅਪਰਾਧਿਕ ਸਾਜ਼ਿਸ਼ ਦੇ ਤਹਿਤ ਧਾਰਾ 61(2) ਵੀ ਇਸ ਮੌਕੇ ਜੋੜੀ ਗਈ ਹੈ। ਤਾਂ ਪਹਿਲਾਂ ਭਾਰਤੀ ਨਿਆਂ ਹਿਰਾਸਤ ਐਕਟ ਦੇ ਤਹਿਤ ਸੈਕਸ਼ਨ 333, 299, 326 ਐਫ, 324(4) ਤੇ 196 ਅਤੇ ਐਸਸੀ ਅਤੇ ਐਸਟੀ ਐਕਟ ਦੇ ਤਹਿਤ ਸੈਕਸ਼ਨ 3, 4, 5 ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ ਸੀ। ਦੱਸ ਦਈਏ ਕਿ 26 ਜਨਵਰੀ ਨੂੰ ਮੁਲਜ਼ਮ ਆਕਾਸ਼ਦੀਪ ਨੂੰ ਮੂਰਤੀ ਤੋੜਨ ਦੇ ਕੋਸ਼ਿਸ਼ ਕੀਤੀ ਗਈ ਸੀ ਤੇ ਆਕਾਸ਼ਦੀਪ ਨੇ ਪੌੜੀ ਦੇ ਸਹਾਰੇ ਡਾਕਟਰ ਅੰਬੇਦਕਰ ਦੇ ਬੁੱਤ ਤੇ ਹਥੌੜੇ ਵਰਾਏ ਸਨ ਤੇ ਨਾਲ ਹੀ ਸੰਵਿਧਾਨ ਦੀ ਸੰਕੇਤਕ ਕਿਤਾਬ ਤੋੜਨ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਲੱਗੀ ਹੈ ਤੇ ਡਾਕਟਰ ਅੰਬੇਦਕਰ ਦੇ ਬੁੱਤ ਤੋੜਨ ਦੇ ਮਾਮਲੇ ਦੇ ਵਿੱਚ ਹੁਣ ਐਕਸ਼ਨ ਲਿਆ ਜਾਵੇਗਾ। ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਲੱਗੀ ਹੈ ਤੇ ਵੱਡੀ ਖਬਰ, ਕਿਉਂਕਿ ਬੀਤੇ ਲੰਬੇ ਸਮੇਂ ਤੋਂ ਪੂਰੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੋਸ ਪ੍ਰਦਰਸ਼ਨ ਲਗਾਤਾਰ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਕੇਸ ਦੇ ਵਿੱਚ ਬੀਐਨਐਸ ਦੀ ਧਾਰਾ 152 ਵੀ ਜੋੜੀ ਗਈ ਹੈ। ਹਾਲਾਂਕਿ ਵੱਖ-ਵੱਖ ਕਈ ਮਾਮਲੇ ਇਸ ਪੂਰੇ ਮੁਲਜ਼ਮ ਦੇ ਉੱਤੇ ਲਗਾਏ ਜਾ ਰਹੇ ਨੇ, ਕਿਉਂਕਿ ਇੱਕ ਤਰੀਕੇ ਦੇ ਨਾਲ ਇੱਕ ਅਜਿਹੀ ਘਟਨਾ ਵਾਪਰਦੀ ਹੈ ਜਿਸ ਦੇ ਵਿੱਚ ਕਿ ਇੱਕ ਮੁਲਜ਼ਮ ਦੇ ਵੱਲੋਂ ਪੌੜੀ ਲਗਾਈ ਜਾਂਦੀ ਹੈ, ਜਿਸ ਤੋਂ ਬਾਅਦ ਡਾਕਟਰ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਕੀਤੀ ਜਾਂਦੀ ਹੈ ਤੇ ਨਾਲ ਹੀ ਸੰਵਿਧਾਨਕ ਕਿਤਾਬ ਦਾ ਵੀ ਜੋ ਹੈ ਭੰਨਤੋੜ ਕਰਦਾ ਹੋਇਆ ਉਹ ਨਜ਼ਰ ਆਉਂਦਾ, ਜਿਸ ਤੋਂ ਬਾਅਦ ਹੁਣ ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਵੀ ਲੱਗੀ ਹੈ। ਅੰਬੇਦਕਰ ਦੇ ਬੁੱਤ ਤੋੜਨ ਦੇ ਮਾਮਲੇ ਦੇ ਵਿੱਚ ਹੁਣ ਐਕਸ਼ਨ ਲਿਆ ਜਾਵੇਗਾ। ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹੀ ਦੀ ਧਾਰਾ ਲੱਗੀ ਹੈ ਤੇ ਕੇਸ ਦੇ ਵਿੱਚ ਬੀਐਨਐਸ ਦੀ ਧਾਰਾ 152 ਇਸ ਮੌਕੇ ਜੋੜੀ ਗਈ ਹੈ। ਤਾਂ ਅਪਰਾਧਿਕ ਸਾਜ਼ਿਸ਼ ਦੇ ਤਹਿਤ ਧਾਰਾ 61(2) ਵੀ ਇਸ ਮੌਕੇ ਜੋੜੀ ਗਈ ਹੈ। ਤਾਂ ਪਹਿਲਾਂ ਭਾਰਤੀ ਨਿਆਂ ਹਿਰਾਸਤ ਐਕਟ ਦੇ ਤਹਿਤ ਸੈਕਸ਼ਨ 333, 299, 326 ਐਫ, 324(4) ਤੇ 196 ਅਤੇ ਐਸਸੀ ਅਤੇ ਐਸਟੀ ਐਕਟ ਦੇ ਤਹਿਤ ਸੈਕਸ਼ਨ 3, 4, 5 ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ ਸੀ। ਦੱਸ ਦਈਏ ਕਿ 26 ਜਨਵਰੀ ਨੂੰ ਮੁਲਜ਼ਮ ਆਕਾਸ਼ਦੀਪ ਨੂੰ ਮੂਰਤੀ ਤੋੜਨ ਦੇ ਕੋਸ਼ਿਸ਼ ਕੀਤੀ ਗਈ ਸੀ ਤੇ ਆਕਾਸ਼ਦੀਪ ਨੇ ਪੌੜੀ ਦੇ ਸਹਾਰੇ ਡਾਕਟਰ ਅੰਬੇਦਕਰ ਦੇ ਬੁੱਤ ਤੇ ਹਥੌੜੇ ਵਰਾਏ ਸਨ ਤੇ ਨਾਲ ਹੀ ਸੰਵਿਧਾਨ ਦੀ ਸੰਕੇਤਕ ਕਿਤਾਬ ਤੋੜਨ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਲੱਗੀ ਹੈ ਤੇ ਡਾਕਟਰ ਅੰਬੇਦਕਰ ਦੇ ਬੁੱਤ ਤੋੜਨ ਦੇ ਮਾਮਲੇ ਦੇ ਵਿੱਚ ਹੁਣ ਐਕਸ਼ਨ ਲਿਆ ਜਾਵੇਗਾ। ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਲੱਗੀ ਹੈ ਤੇ ਵੱਡੀ ਖਬਰ, ਕਿਉਂਕਿ ਬੀਤੇ ਲੰਬੇ ਸਮੇਂ ਤੋਂ ਪੂਰੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੋਸ ਪ੍ਰਦਰਸ਼ਨ ਲਗਾਤਾਰ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਕੇਸ ਦੇ ਵਿੱਚ ਬੀਐਨਐਸ ਦੀ ਧਾਰਾ 152 ਵੀ ਜੋੜੀ ਗਈ ਹੈ। ਹਾਲਾਂਕਿ ਵੱਖ-ਵੱਖ ਕਈ ਮਾਮਲੇ ਇਸ ਪੂਰੇ ਮੁਲਜ਼ਮ ਦੇ ਉੱਤੇ ਲਗਾਏ ਜਾ ਰਹੇ ਨੇ, ਕਿਉਂਕਿ ਇੱਕ ਤਰੀਕੇ ਦੇ ਨਾਲ ਇੱਕ ਅਜਿਹੀ ਘਟਨਾ ਵਾਪਰਦੀ ਹੈ ਜਿਸ ਦੇ ਵਿੱਚ ਕਿ ਇੱਕ ਮੁਲਜ਼ਮ ਦੇ ਵੱਲੋਂ ਪੌੜੀ ਲਗਾਈ ਜਾਂਦੀ ਹੈ, ਜਿਸ ਤੋਂ ਬਾਅਦ ਡਾਕਟਰ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਕੀਤੀ ਜਾਂਦੀ ਹੈ ਤੇ ਨਾਲ ਹੀ ਸੰਵਿਧਾਨਕ ਕਿਤਾਬ ਦਾ ਵੀ ਜੋ ਹੈ ਭੰਨਤੋੜ ਕਰਦਾ ਹੋਇਆ ਉਹ ਨਜ਼ਰ ਆਉਂਦਾ, ਜਿਸ ਤੋਂ ਬਾਅਦ ਹੁਣ ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਵੀ ਲੱਗੀ ਹੈ।
ਅੰਬੇਦਕਰ ਦੇ ਬੁੱਤ ਤੋੜਨ ਦੇ ਮਾਮਲੇ ਦੇ ਵਿੱਚ ਹੁਣ ਐਕਸ਼ਨ ਲਿਆ ਜਾਵੇਗਾ। ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹੀ ਦੀ ਧਾਰਾ ਲੱਗੀ ਹੈ ਤੇ ਕੇਸ ਦੇ ਵਿੱਚ ਬੀਐਨਐਸ ਦੀ ਧਾਰਾ 152 ਇਸ ਮੌਕੇ ਜੋੜੀ ਗਈ ਹੈ। ਤਾਂ ਅਪਰਾਧਿਕ ਸਾਜ਼ਿਸ਼ ਦੇ ਤਹਿਤ ਧਾਰਾ 61(2) ਵੀ ਇਸ ਮੌਕੇ ਜੋੜੀ ਗਈ ਹੈ। ਤਾਂ ਪਹਿਲਾਂ ਭਾਰਤੀ ਨਿਆਂ ਹਿਰਾਸਤ ਐਕਟ ਦੇ ਤਹਿਤ ਸੈਕਸ਼ਨ 333, 299, 326 ਐਫ, 324(4) ਤੇ 196 ਅਤੇ ਐਸਸੀ ਅਤੇ ਐਸਟੀ ਐਕਟ ਦੇ ਤਹਿਤ ਸੈਕਸ਼ਨ 345 ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ ਸੀ। ਦੱਸ ਦਈਏ ਕਿ 26 ਜਨਵਰੀ ਨੂੰ ਮੁਲਜ਼ਮ ਆਕਾਸ਼ਦੀਪ ਨੂੰ ਮੂਰਤੀ ਤੋੜਨ ਦੇ ਕੋਸ਼ਿਸ਼ ਕੀਤੀ ਗਈ ਸੀ ਤੇ ਆਕਾਸ਼ਦੀਪ ਨੇ ਪੌੜੀ ਦੇ ਸਹਾਰੇ ਡਾਕਟਰ ਅੰਬੇਦਕਰ ਦੇ ਬੁੱਤ ਤੇ ਹਥੌੜੇ ਵਰਾਏ ਸਨ ਤੇ ਨਾਲ ਹੀ ਸੰਵਿਧਾਨ ਦੀ ਸੰਕੇਤਕ ਕਿਤਾਬ ਤੋੜਨ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਲੱਗੀ ਹੈ ਤੇ ਡਾਕਟਰ ਅੰਬੇਦਕਰ ਦੇ ਬੁੱਤ ਤੋੜਨ ਦੇ ਮਾਮਲੇ ਦੇ ਵਿੱਚ ਹੁਣ ਐਕਸ਼ਨ ਲਿਆ ਜਾਵੇਗਾ। ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਲੱਗੀ ਹੈ ਤੇ ਵੱਡੀ ਖਬਰ, ਕਿਉਂਕਿ ਬੀਤੇ ਲੰਬੇ ਸਮੇਂ ਤੋਂ ਪੂਰੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੋਸ ਪ੍ਰਦਰਸ਼ਨ ਲਗਾਤਾਰ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਕੇਸ ਦੇ ਵਿੱਚ ਬੀਐਨਐਸ ਦੀ ਧਾਰਾ 152 ਵੀ ਜੋੜੀ ਗਈ ਹੈ। ਹਾਲਾਂਕਿ ਵੱਖ-ਵੱਖ ਕਈ ਮਾਮਲੇ ਇਸ ਪੂਰੇ ਮੁਲਜ਼ਮ ਦੇ ਉੱਤੇ ਲਗਾਏ ਜਾ ਰਹੇ ਨੇ, ਕਿਉਂਕਿ ਇੱਕ ਤਰੀਕੇ ਦੇ ਨਾਲ ਇੱਕ ਅਜਿਹੀ ਘਟਨਾ ਵਾਪਰਦੀ ਹੈ ਜਿਸ ਦੇ ਵਿੱਚ ਕਿ ਇੱਕ ਮੁਲਜ਼ਮ ਦੇ ਵੱਲੋਂ ਪੌੜੀ ਲਗਾਈ ਜਾਂਦੀ ਹੈ, ਜਿਸ ਤੋਂ ਬਾਅਦ ਡਾਕਟਰ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਕੀਤੀ ਜਾਂਦੀ ਹੈ ਤੇ ਨਾਲ ਹੀ ਸੰਵਿਧਾਨਕ ਕਿਤਾਬ ਦਾ ਵੀ ਜੋ ਹੈ ਭੰਨਤੋੜ ਕਰਦਾ ਹੋਇਆ ਉਹ ਨਜ਼ਰ ਆਉਂਦਾ, ਜਿਸ ਤੋਂ ਬਾਅਦ ਹੁਣ ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਵੀ ਲੱਗੀ ਹੈ। ਅੰਬੇਦਕਰ ਦੇ ਬੁੱਤ ਤੋੜਨ ਦੇ ਮਾਮਲੇ ਦੇ ਵਿੱਚ ਹੁਣ ਐਕਸ਼ਨ ਲਿਆ ਜਾਵੇਗਾ। ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹੀ ਦੀ ਧਾਰਾ ਲੱਗੀ ਹੈ ਤੇ ਕੇਸ ਦੇ ਵਿੱਚ ਬੀਐਨਐਸ ਦੀ ਧਾਰਾ 152 ਇਸ ਮੌਕੇ ਜੋੜੀ ਗਈ ਹੈ। ਤਾਂ ਅਪਰਾਧਿਕ ਸਾਜ਼ਿਸ਼ ਦੇ ਤਹਿਤ ਧਾਰਾ 61(2) ਵੀ ਇਸ ਮੌਕੇ ਜੋੜੀ ਗਈ ਹੈ। ਤਾਂ ਪਹਿਲਾਂ ਭਾਰਤੀ ਨਿਆਂ ਹਿਰਾਸਤ ਐਕਟ ਦੇ ਤਹਿਤ ਸੈਕਸ਼ਨ 333, 299, 326 ਐਫ, 324(4) ਤੇ 196 ਅਤੇ ਐਸਸੀ ਅਤੇ ਐਸਟੀ ਐਕਟ ਦੇ ਤਹਿਤ ਸੈਕਸ਼ਨ 345 ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ ਸੀ। ਦੱਸ ਦਈਏ ਕਿ 26 ਜਨਵਰੀ ਨੂੰ ਮੁਲਜ਼ਮ ਆਕਾਸ਼ਦੀਪ ਨੂੰ ਮੂਰਤੀ ਤੋੜਨ ਦੇ ਕੋਸ਼ਿਸ਼ ਕੀਤੀ ਗਈ ਸੀ ਤੇ ਆਕਾਸ਼ਦੀਪ ਨੇ ਪੌੜੀ ਦੇ ਸਹਾਰੇ ਡਾਕਟਰ ਅੰਬੇਦਕਰ ਦੇ ਬੁੱਤ ਤੇ ਹਥੌੜੇ ਵਰਾਏ ਸਨ ਤੇ ਨਾਲ ਹੀ ਸੰਵਿਧਾਨ ਦੀ ਸੰਕੇਤਕ ਕਿਤਾਬ ਤੋੜਨ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਲੱਗੀ ਹੈ ਤੇ ਡਾਕਟਰ ਅੰਬੇਦਕਰ ਦੇ ਬੁੱਤ ਤੋੜਨ ਦੇ ਮਾਮਲੇ ਦੇ ਵਿੱਚ ਹੁਣ ਐਕਸ਼ਨ ਲਿਆ ਜਾਵੇਗਾ। ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਲੱਗੀ ਹੈ ਤੇ ਵੱਡੀ ਖਬਰ, ਕਿਉਂਕਿ ਬੀਤੇ ਲੰਬੇ ਸਮੇਂ ਤੋਂ ਪੂਰੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੋਸ ਪ੍ਰਦਰਸ਼ਨ ਲਗਾਤਾਰ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਕੇਸ ਦੇ ਵਿੱਚ ਬੀਐਨਐਸ ਦੀ ਧਾਰਾ 152 ਵੀ ਜੋੜੀ ਗਈ ਹੈ। ਹਾਲਾਂਕਿ ਵੱਖ-ਵੱਖ ਕਈ ਮਾਮਲੇ ਇਸ ਪੂਰੇ ਮੁਲਜ਼ਮ ਦੇ ਉੱਤੇ ਲਗਾਏ ਜਾ ਰਹੇ ਨੇ, ਕਿਉਂਕਿ ਇੱਕ ਤਰੀਕੇ ਦੇ ਨਾਲ ਇੱਕ ਅਜਿਹੀ ਘਟਨਾ ਵਾਪਰਦੀ ਹੈ ਜਿਸ ਦੇ ਵਿੱਚ ਕਿ ਇੱਕ ਮੁਲਜ਼ਮ ਦੇ ਵੱਲੋਂ ਪੌੜੀ ਲਗਾਈ ਜਾਂਦੀ ਹੈ, ਜਿਸ ਤੋਂ ਬਾਅਦ ਡਾਕਟਰ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਕੀਤੀ ਜਾਂਦੀ ਹੈ ਤੇ ਨਾਲ ਹੀ ਸੰਵਿਧਾਨਕ ਕਿਤਾਬ ਦਾ ਵੀ ਜੋ ਹੈ ਭੰਨਤੋੜ ਕਰਦਾ ਹੋਇਆ ਉਹ ਨਜ਼ਰ ਆਉਂਦਾ, ਜਿਸ ਤੋਂ ਬਾਅਦ ਹੁਣ ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਵੀ ਲੱਗੀ ਹੈ।
ਅੰਬੇਦਕਰ ਦੇ ਬੁੱਤ ਤੋੜਨ ਦੇ ਮਾਮਲੇ ਦੇ ਵਿੱਚ ਹੁਣ ਐਕਸ਼ਨ ਲਿਆ ਜਾਵੇਗਾ। ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹੀ ਦੀ ਧਾਰਾ ਲੱਗੀ ਹੈ ਤੇ ਕੇਸ ਦੇ ਵਿੱਚ ਬੀਐਨਐਸ ਦੀ ਧਾਰਾ 152 ਇਸ ਮੌਕੇ ਜੋੜੀ ਗਈ ਹੈ। ਤਾਂ ਅਪਰਾਧਿਕ ਸਾਜ਼ਿਸ਼ ਦੇ ਤਹਿਤ ਧਾਰਾ 61(2) ਵੀ ਇਸ ਮੌਕੇ ਜੋੜੀ ਗਈ ਹੈ। ਤਾਂ ਪਹਿਲਾਂ ਭਾਰਤੀ ਨਿਆਂ ਹਿਰਾਸਤ ਐਕਟ ਦੇ ਤਹਿਤ ਸੈਕਸ਼ਨ 333, 299, 326 ਐਫ, 324(4) ਤੇ 196 ਅਤੇ ਐਸਸੀ ਅਤੇ ਐਸਟੀ ਐਕਟ ਦੇ ਤਹਿਤ ਸੈਕਸ਼ਨ 345 ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ ਸੀ। ਦੱਸ ਦਈਏ ਕਿ 26 ਜਨਵਰੀ ਨੂੰ ਮੁਲਜ਼ਮ ਆਕਾਸ਼ਦੀਪ ਨੂੰ ਮੂਰਤੀ ਤੋੜਨ ਦੇ ਕੋਸ਼ਿਸ਼ ਕੀਤੀ ਗਈ ਸੀ ਤੇ ਆਕਾਸ਼ਦੀਪ ਨੇ ਪੌੜੀ ਦੇ ਸਹਾਰੇ ਡਾਕਟਰ ਅੰਬੇਦਕਰ ਦੇ ਬੁੱਤ ਤੇ ਹਥੌੜੇ ਵਰਾਏ ਸਨ ਤੇ ਨਾਲ ਹੀ ਸੰਵਿਧਾਨ ਦੀ ਸੰਕੇਤਕ ਕਿਤਾਬ ਤੋੜਨ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਲੱਗੀ ਹੈ ਤੇ ਡਾਕਟਰ ਅੰਬੇਦਕਰ ਦੇ ਬੁੱਤ ਤੋੜਨ ਦੇ ਮਾਮਲੇ ਦੇ ਵਿੱਚ ਹੁਣ ਐਕਸ਼ਨ ਲਿਆ ਜਾਵੇਗਾ। ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਲੱਗੀ ਹੈ ਤੇ ਵੱਡੀ ਖਬਰ, ਕਿਉਂਕਿ ਬੀਤੇ ਲੰਬੇ ਸਮੇਂ ਤੋਂ ਪੂਰੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੋਸ ਪ੍ਰਦਰਸ਼ਨ ਲਗਾਤਾਰ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਕੇਸ ਦੇ ਵਿੱਚ ਬੀਐਨਐਸ ਦੀ ਧਾਰਾ 152 ਵੀ ਜੋੜੀ ਗਈ ਹੈ। ਹਾਲਾਂਕਿ ਵੱਖ-ਵੱਖ ਕਈ ਮਾਮਲੇ ਇਸ ਪੂਰੇ ਮੁਲਜ਼ਮ ਦੇ ਉੱਤੇ ਲਗਾਏ ਜਾ ਰਹੇ ਨੇ, ਕਿਉਂਕਿ ਇੱਕ ਤਰੀਕੇ ਦੇ ਨਾਲ ਇੱਕ ਅਜਿਹੀ ਘਟਨਾ ਵਾਪਰਦੀ ਹੈ ਜਿਸ ਦੇ ਵਿੱਚ ਕਿ ਇੱਕ ਮੁਲਜ਼ਮ ਦੇ ਵੱਲੋਂ ਪੌੜੀ ਲਗਾਈ ਜਾਂਦੀ ਹੈ, ਜਿਸ ਤੋਂ ਬਾਅਦ ਡਾਕਟਰ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਕੀਤੀ ਜਾਂਦੀ ਹੈ ਤੇ ਨਾਲ ਹੀ ਸੰਵਿਧਾਨਕ ਕਿਤਾਬ ਦਾ ਵੀ ਜੋ ਹੈ ਭੰਨਤੋੜ ਕਰਦਾ ਹੋਇਆ ਉਹ ਨਜ਼ਰ ਆਉਂਦਾ, ਜਿਸ ਤੋਂ ਬਾਅਦ ਹੁਣ ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਵੀ ਲੱਗੀ ਹੈ। ਅੰਬੇਦਕਰ ਦੇ ਬੁੱਤ ਤੋੜਨ ਦੇ ਮਾਮਲੇ ਦੇ ਵਿੱਚ ਹੁਣ ਐਕਸ਼ਨ ਲਿਆ ਜਾਵੇਗਾ। ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹੀ ਦੀ ਧਾਰਾ ਲੱਗੀ ਹੈ ਤੇ ਕੇਸ ਦੇ ਵਿੱਚ ਬੀਐਨਐਸ ਦੀ ਧਾਰਾ 152 ਇਸ ਮੌਕੇ ਜੋੜੀ ਗਈ ਹੈ। ਤਾਂ ਅਪਰਾਧਿਕ ਸਾਜ਼ਿਸ਼ ਦੇ ਤਹਿਤ ਧਾਰਾ 61(2) ਵੀ ਇਸ ਮੌਕੇ ਜੋੜੀ ਗਈ ਹੈ। ਤਾਂ ਪਹਿਲਾਂ ਭਾਰਤੀ ਨਿਆਂ ਹਿਰਾਸਤ ਐਕਟ ਦੇ ਤਹਿਤ ਸੈਕਸ਼ਨ 333, 299, 326 ਐਫ, 324(4) ਤੇ 196 ਅਤੇ ਐਸਸੀ ਅਤੇ ਐਸਟੀ ਐਕਟ ਦੇ ਤਹਿਤ ਸੈਕਸ਼ਨ 345 ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ ਸੀ। ਦੱਸ ਦਈਏ ਕਿ 26 ਜਨਵਰੀ ਨੂੰ ਮੁਲਜ਼ਮ ਆਕਾਸ਼ਦੀਪ ਨੂੰ ਮੂਰਤੀ ਤੋੜਨ ਦੇ ਕੋਸ਼ਿਸ਼ ਕੀਤੀ ਗਈ ਸੀ ਤੇ ਆਕਾਸ਼ਦੀਪ ਨੇ ਪੌੜੀ ਦੇ ਸਹਾਰੇ ਡਾਕਟਰ ਅੰਬੇਦਕਰ ਦੇ ਬੁੱਤ ਤੇ ਹਥੌੜੇ ਵਰਾਏ ਸਨ ਤੇ ਨਾਲ ਹੀ ਸੰਵਿਧਾਨ ਦੀ ਸੰਕੇਤਕ ਕਿਤਾਬ ਤੋੜਨ ਦੀ ਵੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਲੱਗੀ ਹੈ ਤੇ ਡਾਕਟਰ ਅੰਬੇਦਕਰ ਦੇ ਬੁੱਤ ਤੋੜਨ ਦੇ ਮਾਮਲੇ ਦੇ ਵਿੱਚ ਹੁਣ ਐਕਸ਼ਨ ਲਿਆ ਜਾਵੇਗਾ। ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਲੱਗੀ ਹੈ ਤੇ ਵੱਡੀ ਖਬਰ, ਕਿਉਂਕਿ ਬੀਤੇ ਲੰਬੇ ਸਮੇਂ ਤੋਂ ਪੂਰੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੋਸ ਪ੍ਰਦਰਸ਼ਨ ਲਗਾਤਾਰ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਕੇਸ ਦੇ ਵਿੱਚ ਬੀਐਨਐਸ ਦੀ ਧਾਰਾ 152 ਵੀ ਜੋੜੀ ਗਈ ਹੈ। ਹਾਲਾਂਕਿ ਵੱਖ-ਵੱਖ ਕਈ ਮਾਮਲੇ ਇਸ ਪੂਰੇ ਮੁਲਜ਼ਮ ਦੇ ਉੱਤੇ ਲਗਾਏ ਜਾ ਰਹੇ ਨੇ, ਕਿਉਂਕਿ ਇੱਕ ਤਰੀਕੇ ਦੇ ਨਾਲ ਇੱਕ ਅਜਿਹੀ ਘਟਨਾ ਵਾਪਰਦੀ ਹੈ ਜਿਸ ਦੇ ਵਿੱਚ ਕਿ ਇੱਕ ਮੁਲਜ਼ਮ ਦੇ ਵੱਲੋਂ ਪੌੜੀ ਲਗਾਈ ਜਾਂਦੀ ਹੈ, ਜਿਸ ਤੋਂ ਬਾਅਦ ਡਾਕਟਰ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਕੀਤੀ ਜਾਂਦੀ ਹੈ ਤੇ ਨਾਲ ਹੀ ਸੰਵਿਧਾਨਕ ਕਿਤਾਬ ਦਾ ਵੀ ਜੋ ਹੈ ਭੰਨਤੋੜ ਕਰਦਾ ਹੋਇਆ ਉਹ ਨਜ਼ਰ ਆਉਂਦਾ, ਜਿਸ ਤੋਂ ਬਾਅਦ ਹੁਣ ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹ ਦੀ ਧਾਰਾ ਵੀ ਲੱਗੀ ਹੈ।
ਅੰਬੇਦਕਰ ਦੇ ਬੁੱਤ ਤੋੜਨ ਦੇ ਮਾਮਲੇ ਦੇ ਵਿੱਚ ਹੁਣ ਐਕਸ਼ਨ ਲਿਆ ਜਾਵੇਗਾ। ਮੁਲਜ਼ਮ ਆਕਾਸ਼ਦੀਪ ਤੇ ਦੇਸ਼ ਧਰੋਹੀ ਦੀ ਧਾਰਾ ਲੱਗੀ ਹੈ ਤੇ ਕੇਸ ਦੇ ਵਿੱਚ ਬੀਐਨਐਸ ਦੀ ਧਾਰਾ 152 ਇਸ ਮੌਕੇ ਜੋੜੀ ਗਈ ਹੈ। ਤਾਂ ਅਪਰਾਧਿਕ ਸਾਜ਼ਿਸ਼ ਦੇ ਤਹਿਤ ਧਾਰਾ 61(2) ਵੀ ਇਸ ਮੌਕੇ ਜੋੜੀ ਗਈ ਹੈ। ਤਾਂ ਪਹਿਲਾਂ ਭਾਰਤੀ ਨਿਆਂ ਹਿਰਾਸਤ ਐਕਟ ਦੇ ਤਹਿਤ ਸੈਕਸ਼ਨ 333, 299, 326 ਐਫ, 324(4 ਤੇ 196 ਅਤੇ ਐਸਸੀ ਅਤੇ ਐਸਟੀ ਐਕਟ ਦੇ ਤਹਿਤ ਸੈਕਸ਼ਨ 345 ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ ਸੀ। ਦੱਸ ਦਈਏ ਕਿ 26 ਜਨਵਰੀ ਨੂੰ ਮੁਲਜ਼ਮ ਆਕਾਸ਼ਦੀਪ ਨੂੰ ਮੂਰਤੀ ਤੋੜਨ ਦੇ ਕੋਸ਼ਿਸ਼ ਕੀਤੀ ਗਈ।